ਮੇਰੀਆਂ ਭੈਣਾਂ ਮੈਨੂੰ ਪਤਾ ਮੇਰੇ ਵੱਲ ਬੜੇ ਧਿਆਨ ਨਾਲ ਦੇਖ ਰਹੀਆਂ ਵੀ ਸਾਡਾ ਹਜ਼ਾਰ ਹਜ਼ਾਰ ਰੁਪਈਆ ਤਾਂ ਹਾਲੇ ਆਇਆ ਨਹੀਂ। ਮੈਨੂੰ ਪਤਾ ਤੁਸੀਂ ਇਹੀ ਕਹਿਣਾ ਹੈ, ਉਹ ਵੀ ਜਲਦੀ ਆਊਗਾ। ਸਾਡੀ ਪਹਿਲੀ ਗਰੰਟੀ ਸੀਗੀ ਬਿਜਲੀ ਦੀ, ਅਸੀਂ ਬਿਜਲੀ ਦਿੱਤੀ। ਦੂਜੀ ਗਰੰਟੀ ਸੀ ਸਾਡੀ ਮੁਹੱਲਾ ਕਲੀਨਿਕਾਂ ਦੀ, ਅਸੀਂ ਉਹ ਦਿੱਤੀ। ਤੀਜੀ ਕਲੀਨਿਕ ਸਾਡੀ ਗਰੰਟੀ ਸੀਗੀ ਅਹ, ਸਕੂਲਾਂ ਦੀ, ਸਕੂਲ ਆਫ ਐਮੀਨੈਂਸ। ਸਾਰੇ ਹਲਕਾ 'ਚ ਇੱਕ ਇੱਕ ਸਕੂਲ ਆਫ ਐਮੀਨੈਂਸ ਮਿਲਿਆ, ਸਾਨੂੰ ਦੋ ਮਿਲਿਆ, ਇੱਕ ਬਨੂੜ ਤੇ ਇੱਕ ਰਾਜਪੁਰਾ। ਚੌਥੀ ਗਰੰਟੀ ਸਾਡੀ ਮੇਰੀ ਭੈਣਾਂ ਵਾਲੀ ਹੈ, ਉਹ ਵੀ ਇਸ ਤੋਂ ਬਾਅਦ ਪੂਰੀ ਹੋਊਗੀ, ਜਲਦੀ ਪੂਰੀ ਹੋਊਗੀ। ਹਾਲੇ ਤੇਈ ਮਹੀਨੇ ਹੋਏ ਨੇ, ਹਾਲੇ ਟਾਈਮ ਵੀ ਕੀ ਹੋਇਆ, ਤੁਸੀਂ ਪੰਜ ਸਾਲ ਦਿੱਤੇ ਆ, ਹਾਲੇ ਤੇਈ ਮਹੀਨੇ ਹੋਏ ਨੇ। ਇਸ ਤੋਂ ਬਾਅਦ ਵਾਲੀ ਗਰੰਟੀ ਆਪਣੀ ਹਜ਼ਾਰ ਹਜ਼ਾਰ ਰੁਪਏ ਵਾਲੀ ਹੈ, ਉਹ ਵੀ ਜਲਦੀ ਪੂਰੀ ਹੋਊਗੀ। ਇਸ ਕਰਕੇ ਭਰੋਸਾ ਰੱਖਿਓ, ਇਹ ਨਾ ਸੋਚਿਓ ਵੀ ਹਾਲੇ ਉਹ ਗਰੰਟੀ ਨਹੀਂ ਹੈ ਕਿਸੇ ਵੀ ਕਿਸੇ। ਹਾਂਜੀ, ਮਿਲੂਗਾ ਸਾਨੂੰ। ਅਸੀਂ ਸਭ ਤੋਂ ਪਹਿਲਾਂ ਇਹ ਸੋਚਿਆ ਕਿ ਜਦੋਂ ਵੀ ਆਉਂਦੇ ਸੀ ਤੁਸੀਂ ਕਹਿੰਦੇ ਸੀ ਸਾਡੇ ਸੱਤ ਸੱਤ ਅੱਠ ਅੱਠ ਹਜ਼ਾਰ ਰੁਪਏ ਬਿਜਲੀ ਦੇ ਬਿੱਲ ਆਉਂਦੇ ਆ। ਅਸੀਂ ਇਹ ਕਿਹਾ ਵੀ ਇੱਕ ਹਜ਼ਾਰ ਰੁਪਇਆ ਤਾਂ ਇੱਕ ਜਾਣੇ ਨੂੰ ਮਿਲਣਾ ਹੈ, ਅੱਠ ਸੱਤ ਅੱਠ ਹਜ਼ਾਰ ਰੁਪਇਆ ਤਾਂ ਪੂਰੇ ਟੱਬਰ ਦਾ ਬਚਣਾ ਹੈ। ਪਹਿਲਾਂ ਸੱਤ ਅੱਠ ਹਜ਼ਾਰ ਰੁਪਇਆ ਬਚਾਈਏ, ਜਿਹੜਾ ਬਿਜਲੀ ਦਾ ਜਿਹੜਾ ਬਿਜਲੀ ਦਾ ਆਉਂਦਾ ਹੈ, ਅਸੀਂ ਪਹਿਲਾਂ ਉਹ ਬਚਾਈਏ, ਦੂਜੀਆਂ ਗਰੰਟੀਆਂ ਅਸੀਂ ਫੇਰ ਦੇਵਾਂਗੇ। ਅੱਜ ਇੱਥੇ ਸਾਡੇ ਨਾਲ ਸਾਡੇ ਰਾਜਪੁਰਾ ਦੇ ਐਸਐਮਓ ਸਾਹਿਬ, ਡਾਕਟਰ ਸਾਹਿਬ, ਡਾਕਟਰ ਗੁਰਮੇਲ ਔਰ ਉਹਨਾਂ ਦੀ ਟੀਮ, ਸਾਰੀ ਟੀਮ ਇੱਥੇ ਬੈਠੀ ਹੈ। ਅੱਜ ਅਸੀਂ ਤੁਹਾਡੇ ਲਈ ਜੋ ਤੁਹਾਡੇ ਨਾਲ ਵਾਅਦਾ ਕੀਤਾ ਸੀ ਆਮ ਆਦਮੀ ਕਲੀਨਿਕ ਖੋਲ੍ਹਣ ਦਾ, ਉਹ ਲੈ ਕੇ ਆਏ। ਅਸੀਂ ਜਦੋਂ ਤੁਹਾਡੇ ਤੋਂ ਫਾਰਮ ਭਰਾਉਂਦੇ ਸੀ, ਸਭ ਤੋਂ ਪਹਿਲਾਂ ਹੀ ਬਿਜਲੀ ਦੀ ਗਰੰਟੀ ਸੀ, ਉਸ ਤੋਂ ਬਾਅਦ ਆਮ ਆਦਮੀ ਕਲੀਨਿਕ। ਅਸੀਂ ਕਹਿੰਦੇ ਸੀ ਵੀ ਦਿੱਲੀ ਚ ਮੁਹੱਲਾ ਕਲੀਨਿਕ ਨੇ ਜਿੱਥੇ ਸਾਰਾ ਇਲਾਜ ਫ੍ਰੀ ਹੁੰਦਾ ਹੈ, ਅਸੀਂ ਤੁਹਾਡੇ ਕੋਲੇ ਵੀ ਲੈ ਕੇ ਆਵਾਂਗੇ। ਅੱਜ ਇਸ ਆਮ ਆਦਮੀ ਕਲੀਨਿਕ ਨਾਲ ਆਸ-ਪਾਸ ਦੇ ਮੈਨੂੰ ਲੱਗਦਾ ਸੱਤ ਅੱਠ ਪਿੰਡਾਂ ਨੂੰ ਬੜਾ ਸਹੂਲਤ ਹੋ ਜੂਗੀ। ਇਸ ਕਲੀਨਿਕ 'ਚ ਸਾਰਾ ਡਾਕਟਰ ਦਾ ਜੋ ਦੇਖਣਾ, ਡਾਕਟਰ ਨੇ ਦਵਾਈ ਲਿਖ ਕੇ ਦੇਣਾ, ਦਵਾਈ ਸਭ ਕੁਝ ਫ੍ਰੀ ਹੈ ਔਰ ਜਿੰਨੇ ਵੀ ਬਲੱਡ ਦੇ ਟੈਸਟ ਹੁੰਦੇ ਨੇ ਉਹ ਸਾਰੇ ਟੈਸਟ ਫ੍ਰੀ ਹੋਣਗੇ। ਬਸ ਤੁਹਾਨੂੰ ਇਹ ਬੇਨਤੀ ਹੈ, ਅਸੀਂ ਕਈ ਕਲੀਨਿਕਾਂ 'ਚ ਗਏ ਹਾਂ, ਲੋਕਾਂ ਨੂੰ ਨਾ ਹਾਲੇ ਇੰਨੀ ਅਵੇਅਰਨੈਸ ਨਹੀਂ ਹੈ, ਲੋਕਾਂ ਨੂੰ ਪਤਾ ਨਹੀਂ। ਲੋਕ ਅੱਜ ਅੱਜ ਵੀ ਮੈਨੂੰ ਕਈ ਪੁੱਛ ਰਹੇ ਸੀ, ਅੱਛਾ ਜੀ ਇੱਥੇ ਟੈਸਟ ਵੀ ਫ੍ਰੀ ਹੁੰਦੇ ਆ? ਹਰ ਸਹੂਲਤ ਤੁਹਾਡੇ ਲਈ ਇੱਥੇ ਦਿੱਤੀ ਜਾ ਰਹੀ ਹੈ ਤਾਂ ਕਿ ਤੁਸੀਂ ਇਸ ਵਾਰ ਜੋ ਆਪਦੀ ਸਰਕਾਰ ਚੁਣੀ ਹੈ, ਤੁਹਾਨੂੰ ਆਪਦੇ ਲਈ ਸਹੂਲਤਾਂ ਹੋਣ। ਅਸੀਂ ਇਹੀ ਕਹਿੰਦੇ ਸੀ ਕਿ ਇੱਕ ਗਰੀਬ ਬੰਦਾ ਇਲਾਜ ਤੋਂ ਵਾਂਝਾ ਰਹਿ ਜਾਂਦਾ ਹੈ। ਉਹ ਕਹਿੰਦਾ ਸਾਡੇ ਕੋਲੇ ਪੈਸੇ ਹੈ ਨਹੀਂ, ਅਸੀਂ ਡਾਕਟਰ ਕੋਲੇ ਕਿਵੇਂ ਜਾਈਏ, ਕਿਵੇਂ ਦਵਾਈਆਂ ਲਈਏ, ਕਿਵੇਂ ਟੈਸਟ ਕਰਾਈਏ। ਤੁਹਾਨੂੰ ਕੋਈ ਪੈਸਾ ਲਾਉਣ ਦੀ ਲੋੜ ਨਹੀਂ, ਤੁਹਾਨੂੰ ਹਰ ਸਹੂਲਤ ਇੱਥੇ ਮਿਲੂਗੀ, ਹਰ ਸਹੂਲਤ ਇਸ ਆਮ ਆਦਮੀ ਕਲੀਨਿਕ 'ਚ ਮਿਲੂਗੀ।
ਬਸ ਜਿੱਦਣ ਤੁਹਾਨੂੰ ਕੋਈ ਜਰਾ ਜਿਹੀ ਵੀ ਤਕਲੀਫ ਹੈ, ਇੱਥੇ ਆਓ, ਤੁਹਾਨੂੰ ਹਰ ਚੀਜ਼, ਹਰ ਸਹੂਲਤ ਇੱਥੇ ਮਿਲੂਗੀ। ਮੈਂ ਤੁਹਾਨੂੰ ਇਹ ਤਾਂ ਦੱਸ ਰਹੀ ਹਾਂ ਵਾਰ-ਵਾਰ ਕਿਉਂਕਿ ਬਹੁਤ ਸਾਰੀਆਂ ਥਾਵਾਂ ਤੇ ਲੋਕਾਂ ਨੂੰ ਪਤਾ ਨਹੀਂ ਹੈ ਕਿ ਇੱਥੇ ਕੀ ਕੀ ਸਹੂਲਤਾਂ ਮਿਲਦੀਆਂ। ਜਿਵੇਂ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਕੋ ਹੀ ਸੁਪਨਾ ਹੈ ਕਿ ਮੇਰੇ ਲੋਕ ਸੌਖੇ ਰਹਿਣ, ਮੇਰੀ ਜਨਤਾ ਨੂੰ ਦਿੱਕਤ ਨਾ ਹੋਵੇ। ਤੁਸੀਂ ਪਰਿਵਾਰ ਹੋ ਸਾਡਾ, ਜੇ ਪਰਿਵਾਰ ਦਾ ਪਰਿਵਾਰ ਦੁਖੀ ਹੈ ਤਾਂ ਅਸੀਂ ਕਿਵੇਂ ਖੁਸ਼ ਰਹਿ ਸਕਦੇ ਹਾਂ? ਇਸੇ ਲਈ ਦਿਨ ਰਾਤ ਕੰਮ ਲੱਗੇ ਹੋਏ ਆ। ਇਹੀ ਹੈ ਕਿ ਮੇਰੇ ਭੈਣ, ਮੇਰੇ ਵੀਰ ਸਾਰੇ ਖੁਸ਼ ਰਹਿਣ। ਹੁਣ ਮੇਰੀਆਂ ਭੈਣਾਂ ਮੈਨੂੰ ਪਤਾ ਮੇਰੇ ਵੱਲ ਬੜੇ ਧਿਆਨ ਨਾਲ ਦੇਖ ਰਹੀਆਂ ਵੀ ਸਾਡਾ ਹਜ਼ਾਰ ਹਜ਼ਾਰ ਰੁਪਈਆ ਤਾਂ ਹਾਲੇ ਆਇਆ ਨਹੀਂ। ਮੈਨੂੰ ਪਤਾ ਤੁਸੀਂ ਇਹੀ ਕਹਿਣਾ ਹੈ, ਉਹ ਵੀ ਜਲਦੀ ਆਊਗਾ। ਸਾਡੀ ਪਹਿਲੀ ਗਰੰਟੀ ਸੀਗੀ ਬਿਜਲੀ ਦੀ, ਅਸੀਂ ਬਿਜਲੀ ਦਿੱਤੀ। ਦੂਜੀ ਗਰੰਟੀ ਸੀ ਸਾਡੇ ਮੁਹੱਲਾ ਕਲੀਨਿਕਾਂ ਦੀ, ਅਸੀਂ ਉਹ ਦਿੱਤੀ। ਤੀਜੀ ਕਲੀਨਿਕ ਸਾਡੀ ਗਰੰਟੀ ਸੀਗੀ ਅਹ, ਸਕੂਲਾਂ ਦੀ, ਸਕੂਲ ਆਫ ਐਮੀਨੈਂਸ। ਸਾਰੇ ਹਲਕਾ 'ਚ ਇੱਕ ਇੱਕ ਸਕੂਲ ਆਫ ਐਮੀਨੈਂਸ ਮਿਲਿਆ, ਸਾਨੂੰ ਦੋ ਮਿਲਿਆ, ਇੱਕ ਬਨੂੜ ਤੇ ਇੱਕ ਰਾਜਪੁਰਾ। ਚੌਥੀ ਗਰੰਟੀ ਸਾਡੀ ਮੇਰੀ ਭੈਣਾਂ ਵਾਲੀ ਹੈ, ਉਹ ਵੀ ਇਸ ਤੋਂ ਬਾਅਦ ਪੂਰੀ ਹੋਊਗੀ, ਜਲਦੀ ਪੂਰੀ ਹੋਊਗੀ। ਹਾਲੇ ਤੇਈ ਮਹੀਨੇ ਹੋਏ ਨੇ, ਹਾਲੇ ਟਾਈਮ ਵੀ ਕੀ ਹੋਇਆ, ਤੁਸੀਂ ਪੰਜ ਸਾਲ ਦਿੱਤੇ ਆ, ਹਾਲੇ ਤੇਈ ਮਹੀਨੇ ਹੋਏ ਨੇ। ਇਸ ਤੋਂ ਬਾਅਦ ਵਾਲੀ ਗਰੰਟੀ ਆਪਣੀ ਹਜ਼ਾਰ ਹਜ਼ਾਰ ਰੁਪਏ ਵਾਲੀ ਹੈ, ਉਹ ਵੀ ਜਲਦੀ ਪੂਰੀ ਹੋਊਗੀ। ਇਸ ਕਰਕੇ ਭਰੋਸਾ ਰੱਖਿਓ, ਇਹ ਨਾ ਸੋਚਿਓ ਵੀ ਹਾਲੇ ਉਹ ਗਰੰਟੀ ਨਹੀਂ ਹੈ ਕਿਸੇ ਵੀ ਕਿਸੇ। ਹਾਂਜੀ, ਮਿਲੂਗਾ ਸਾਨੂੰ। ਅਸੀਂ ਸਭ ਤੋਂ ਪਹਿਲਾਂ ਇਹ ਸੋਚਿਆ ਕਿ ਜਦੋਂ ਵੀ ਆਉਂਦੇ ਸੀ ਤੁਸੀਂ ਕਹਿੰਦੇ ਸੀ ਸਾਡੇ ਸੱਤ ਸੱਤ ਅੱਠ ਅੱਠ ਹਜ਼ਾਰ ਰੁਪਏ ਬਿਜਲੀ ਦੇ ਬਿੱਲ ਆਉਂਦੇ ਆ। ਅਸੀਂ ਇਹ ਕਿਹਾ ਵੀ ਇੱਕ ਹਜ਼ਾਰ ਰੁਪਇਆ ਤਾਂ ਇੱਕ ਜਾਣੇ ਨੂੰ ਮਿਲਣਾ ਹੈ, ਅੱਠ ਸੱਤ ਅੱਠ ਹਜ਼ਾਰ ਰੁਪਇਆ ਤਾਂ ਪੂਰੇ ਟੱਬਰ ਦਾ ਬਚਣਾ ਹੈ। ਪਹਿਲਾਂ ਸੱਤ ਅੱਠ ਹਜ਼ਾਰ ਰੁਪਇਆ ਬਚਾਈਏ, ਜਿਹੜਾ ਬਿਜਲੀ ਦਾ ਜਿਹੜਾ ਬਿਜਲੀ ਦਾ ਅੰਗ ਹੈ ਅਸੀਂ ਪਹਿਲਾਂ ਉਹ ਬਚਾਈਏ, ਦੂਜੀਆਂ ਗਰੰਟੀਆਂ ਅਸੀਂ ਫੇਰ ਦੇਵਾਂਗੇ। ਮੇਰੀ ਇੱਕ ਭੈਣ ਮੈਨੂੰ ਪਰਸੋਂ ਮਿਲੀ, ਉਹ ਕਹਿੰਦੀ ਭੈਣ ਜੀ ਜਿਹੜਾ ਬਿਜਲੀ ਦਾ ਬਿੱਲ ਬਚ ਗਿਆ ਉਹ ਵੀ ਸਾਡਾ ਹੀ ਹੈ, ਉਹ ਵੀ ਘਰ 'ਚ ਹੀ ਬਚਿਆ, ਉਹ ਵੀ ਪੈਸਾ ਆਪਾਂ ਆਪਣੇ ਪਰਿਵਾਰ ਤੇ ਹੀ ਲਾ ਰਹੇ ਹਾਂ। ਇਸ ਲਈ ਵਾਰੀ-ਵਾਰੀ ਹਰ ਚੀਜ਼ ਮਿਲੂਗੀ, ਬਸ ਭਰੋਸਾ ਬਣਾ ਕੇ ਰੱਖਿਓ, ਵਿਸ਼ਵਾਸ ਬਣਾ ਕੇ ਰੱਖਿਓ, ਤੁਹਾਡੇ ਹਰ ਕੰਮ ਹੋਣਗੇ ਜਿਹੜੇ ਤੁਹਾਨੂੰ ਕਹੇ ਹੈ, ਪਰ ਉਹ ਵਾਰੀ-ਵਾਰੀ ਸਿਰ ਹੋਣਗੇ। ਕਈ ਕੰਮਾਂ ਨੂੰ ਸਮਾਂ ਲੱਗ ਜਾਂਦਾ ਹੈ, ਕੰਮ ਸਾਰੇ ਹੋਣਗੇ। ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਅੱਜ ਤੋਂ ਤੁਹਾਡੇ ਇੱਥੇ ਮੁਹੱਲਾ ਕਲੀਨਿਕ ਦੀ ਸ਼ੁਰੂਆਤ ਹੋ ਰਹੀ ਹੈ, ਤੁਸੀਂ ਇਸ ਦਾ ਫਾਇਦਾ ਜ਼ਰੂਰ ਉਠਾਇਓ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।